ਕਰਦੇ ਅੱਜ ਦੇ ਬਲੌਗ ਦੀ ਸ਼ੁਰੂਆਤ ਅਸੀਂ ਅਸੀਂ ਬਾਜ਼ਾਰ ਪਹਿਲਾਂ ਕਿ ਕਹਿੰਦੀ ਗੋਭੀ ਬਣਾਓ ਤੇ ਗੋਭੀ ਹੈਗੀ ਹੈ ਸੌ ਰੁਪਏ ਕਿਲੋ। ਕਿੰਨਾ ਟਾਈਮ ਕਾਹ ਲੈ ਕੇ ਆਈ ਆ, ਭਾਂਡਿਆਂ ਵਾਲਾ ਖਰਾਬ ਹੋਇਆ ਆ।
ਹਾਂ, ਇੱਧਰ ਲੱਗਦਾ ਪਿਆ ਹੁਣ ਗੋਭੀ ਨੂੰ ਤੜਕਾ। ਅੱਜ ਗੋਭੀ ਬੋਇਲ ਨਹੀਂ ਕੀਤੀ ਹੈ ਨਾ?
ਗੋਭੀ ਧੋ ਕੇ ਨਹੀਂ, ਅੱਜ ਨਹੀਂ, ਤਾਜ਼ੀ ਤਾਂ ਆਉਂਦੀ ਆ। ਹੁਣ ਗੋਭੀ ਕੀ ਬੋਇਲ ਕਰਨੀ ਆ? ਇਹਨੂੰ ਦੋ ਬਾਬਾ ਜੀ ਵਾਲੇ ਕਮਰੇ 'ਚ ਰੱਖ ਦਿੱਤੀਆਂ ਆ ਪਹਿਲਾਂ। ਛੱਟ ਦੋ ਹੋਰ।
ਉਹ ਕਿੱਥੇ ਰੱਖਿਆ?
ਇੱਕ ਗੱਲ ਦੇਖੀ ਆ, ਤੁਹਾਨੂੰ ਨਹੀਂ ਕਹਿਣਾ ਹੈਗਾ। ਮੈਂ ਮੈਂ ਕੀ ਕਰਨਾ ਹੈ, ਜੇ ਤੁਸੀਂ ਕੰਮ ਕੀਤਾ ਹੈ ਠੀਕ ਆ, ਆਪਣਾ ਜਿਹੜਾ ਜਿਹੜਾ ਦਿਲ ਕਰਦਾ ਕਰੋ,
ਐਵੇਂ ਨਹੀਂ ਕਹਿਣਾ। ਨਹੀਂ ਯਾਰ, ਇਦਾਂ ਇਦਾਂ ਨਹੀਂ ਨਾ ਬੋਲਣਾ ਨਹੀਂ, ਇਹ ਇਹ ਜ਼ਿਆਦਾ ਚੁੱਭਦਾ, ਬੋਲਣਾ ਨਹੀਂ ਇਦਾਂ, ਇਹ ਜ਼ਿਆਦਾ ਚੁੱਭ।
ਠੀਕ ਆ। ਲਓ ਜੀ, ਇਦਾਂ ਨਾ ਮੱਠੀ ਨੂੰ ਨਾ ਅਚਾਰ ਲਾ ਕੇ ਖਾਓ ਤੇ ਬਹੁਤ ਸਵਾਦ ਲੱਗਦੀ। ਲਓ ਜੀ, ਬਣ ਗਈ ਸਬਜ਼ੀ।
ਸਬਜ਼ੀ ਬਣ ਗਈ ਆ, ਧਨੀਆ ਧਨੀਆ ਵੀ ਪਾ ਦਿੱਤਾ। ਇੱਧਰ ਮਸਾਲਾ ਚੇਂਜ ਕਰਾ ਕੇ ਲਿਆਂਦਾ ਹੁਣ।
ਬਦਲ ਕੇ ਦਿੱਤਾ, ਹੁਣ ਖੁੱਲਾ ਮਸਾਲਾ ਦਿੱਤਾ, ਡੱਬੇ ਵਾਲਾ ਮਸਾਲਾ ਸਹੀ ਨਹੀਂ ਨਿਕਲਿਆ।
ਤੇ ਆ ਦੇਖੋ, ਆਂਦੇ ਹੀ ਗਾਲਾਂ ਪੈਣੀਆਂ ਸ਼ੁਰੂ ਹੋ ਗਈਆਂ ਆ।
ਜੇ ਇਹ ਗਲਤੀ ਕਰ ਦਵੇ ਨਾ, ਉਹ ਗਲਤੀ ਮੈਂ ਨਾ ਨਹੀਂ ਰਖਾਂਦੀ। ਜੇ ਕੋਈ ਹੋਰ ਕਰ ਦਵੇ ਨਾ, ਫੇਰ ਭੱਜ ਕੇ ਪੈ ਜਾਂਦੀ ਅਗਲੇ ਨੂੰ ਇਹ।
ਆ
ਕਿਉਂਕਿ ਅੱਜ ਬਣਨਗੇ ਬੇਸਣ ਵਾਲੇ ਪੂੜੇ।
ਪੰਜਾਬ 'ਚ ਚੌਵੀਵਾਂ ਜ਼ਿਲ੍ਹਾ ਬਣਾਉਣ ਲੱਗੇ ਆ।
ਅੱਛਾ,
ਤੇ ਜਿਹੜੇ ਆ ਨਾ ਆਪਣੇ ਪੰਜਾਬ ਦੇ ਚੌਵੀ ਕਰਨ ਲੱਗੇ ਆ। ਇੱਧਰ ਆ ਗਈ ਆ ਜੀ ਸਾਡੀ ਰੋਟੀ ਤੇ ਬਲੌਗ ਦਾ ਚੇਤਾ ਆ ਗਿਆ ਐਂਡ ਕਰਨ ਵਾਲਾ ਆ।
ਕਰਦੇ ਆਂ ਬਲੌਗ ਦਾ। ਚਲੋ ਜੀ, ਮਿਲਦੇ ਆਂ ਫਿਰ ਕੱਲ ਇੱਕ ਨਵੇਂ ਬਲੌਗ।
ਨਵੇਂ ਬਲੌਗ 'ਚ।
ਇੱਧਰ ਹੋ ਗਏ ਆ ਦੁਪਹਿਰ ਦੇ ਸਾਢੇ ਬਾਰਾਂ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp NANDRA VLOGS 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ, ਅਸੀਂ ਵੀ ਠੀਕ ਠਾਕ ਹਾਂ। ਕਰਦੇ ਅੱਜ ਦੇ ਬਲੌਗ ਦੀ ਸ਼ੁਰੂਆਤ ਅਸੀਂ ਅਸੀਂ ਬਾਜ਼ਾਰ ਬਾਜ਼ਾਰਾਂ 'ਚ ਰਸ਼ ਬਹੁਤ ਜ਼ਿਆਦਾ ਆ। ਪਹਿਲਾਂ ਕਿ ਕਹਿੰਦੀ ਗੋਭੀ ਬਣਾਓ ਤੇ ਗੋਭੀ ਹੈਗੀ ਹੈ ਸੌ ਰੁਪਏ ਕਿਲੋ। ਸੌ ਰੁਪਏ ਕਿਲੋ ਗੋਭੀ ਲਿਆਈ ਹੈ। ਕਿਸੇ ਕੋ ਕਿਸੇ ਕੋ ਚੰਗੀ ਆ, ਕਿਸੇ ਕੋ ਪੀਲੀ ਜਿਹੀ ਆ, ਸਭ ਸੌ ਰੁਪਏ ਕਿਲੋ। ਹਾਂਜੀ, ਅੱਜ ਕੋਲੋਂ ਲਿਆਈ ਹੈ ਸੌ ਰੁਪਏ ਕਿਲੋ। ਪੰਜ ਕਿਲੋ ਪਿਆਜ਼ ਆ, ਅਦਰਕ ਵਾ ਤੇ ਇੱਕ ਆਲੂ ਲੈ ਕੇ ਆਈ ਆ ਤਿੰਨ ਕਿਲੋ ਉਹੀ ਵਾਲੇ ਜਿਹੜੇ ਨੀ।
ਹੂੰ ਹੂੰ ਮੈਂ ਰੱਖੋ।
ਤੇ ਕਿੰਨਾ ਟਾਈਮ ਕਾਹ ਲੈ ਕੇ ਆਈ ਆ, ਭਾਂਡਿਆਂ ਵਾਲਾ ਖਰਾਬ ਹੋਇਆ ਆ, ਡੇਢ ਸੌ ਦਾ ਦਿੱਤਾ ਆ, ਉਹ ਸੁੱਟੋ ਪਰੇ ਚ ਪਾ ਲਓ
ਆ ਹੂੰ
ਰੱਬ।
ਸਕਰਬ ਨਾਲ ਫ੍ਰੀ।
ਚਲੋ ਫ੍ਰੀ ਕੀ ਆ, ਨਾਲ ਹੀ ਆ।
ਨਾਲ ਹੀ ਹੁੰਦੀ ਆ।
ਫ੍ਰੀ ਤਾਂ ਕੀ ਦੇਣਾ ਇਹਨਾਂ ਨੇ ਸਾਨੂੰ ਫ੍ਰੀ?
ਕੀ ਦੇਣਾ ਸੀ ਉਹਨਾਂ ਨੇ?
ਸਾਨੂੰ ਸਾਡੇ ਨਾਨਕੇ ਆ ਜਿਹੜੇ ਸਾਨੂੰ ਫ੍ਰੀ ਦੇਣਾ ਇਹਨਾਂ ਨੇ।
ਹਮ।
ਨਾਨਕੇ ਵੀ ਫ੍ਰੀ ਦਿੰਦੇ ਆ।
ਫਟੋ ਕਰਾ ਲੱਗ ਜਾਣਾ ਤੈਨੂੰ।
ਹਾਂ, ਵਾਹ, ਕੋਈ ਵੀ ਦਿੰਦਾ ਕਿਸੇ ਨੂੰ। ਹਾਂ, ਤੇ ਆ ਡੇਢ ਸੌ ਦਾ ਕਹਿੰਦਾ, ਉਦਾਂ ਇੱਕ ਸੌ ਪਝੱਤਰ ਦਾ, ਤੁਹਾਨੂੰ ਡੇਢ ਸੌ ਦਾ ਲਾ ਦਿੰਦਾ।
ਅੱਛਾ।
ਗੋਰਾ ਹੈ ਨਹੀਂ ਸੀਗਾ, ਮੁੰਡਾ ਸੀਗਾ।
ਹੂੰ ਹੂੰ ਅੱਛਾ।
ਮੈਂ ਕਿਹਾ ਭਰਾਵਾ, ਤੂੰ ਸਾਨੂੰ ਵੀ ਇੱਕ ਸੌ ਪਝੱਤਰ ਦਾ ਹੀ ਲਾਤਾ, ਤੂੰ ਸਾਨੂੰ ਕੋਈ ਡੇਢ ਸੌ ਦਾ ਲਾਉਣਾ ਆ।
ਹਾਂ।
ਇਹ ਕਹਿੰਦੇ ਮੈਨੂੰ ਕਹਿੰਦਾ ਤੂੰ ਚੱਲ, ਗੋਰੇ ਗੋ- ਗੋਰੇ ਨੂੰ ਮੈਸੇਜ ਕਰਤਾ ਸੀ, ਉਹ ਕਹਿੰਦਾ ਕੋਈ ਅੰਕਲ ਕਹਿੰਦੇ ਥੱਲੇ ਆਏ, ਅੰਕਲ ਬੈਠੇ। ਇਹ ਕਹਿੰਦੇ ਮੈਂ ਗੋਰੇ ਨੂੰ ਕਰਤਾ ਫੋਨ, ਕਹਿੰਦਾ ਤੂੰ ਲੈ ਜਾ ਲੈ ਜਾ ਲੈ ਜਾ ਲੈ ਜਾ ਤੂੰ ਅੰਕਲ ਕਹਿੰਦੇ ਲੈ ਜਾ ਲੈ ਜਾ ਤੂੰ, ਕਹਿੰਦੇ ਆਪੇ ਗੋਰੇ ਨਾਲ ਕਰ ਲਈ, ਕਹਿੰਦੇ ਜੋ ਵੀ ਰੇਟ ਹੋਊਗਾ।
ਚਲੋ ਬਸ ਕੋਈ ਨਹੀਂ। ਆ ਗੋਭੀ ਤਾਜ਼ੀ ਆ, ਖੇਤਾਂ ਚੋਂ ਹੀ।
ਆ ਕਹਿੰਦਾ ਗੋਭੀ ਬਹੁਤ ਸੋਹਣੀ ਆ ਕਹਿੰਦਾ ਇਹ ਹੈ
ਤਾਜ਼ੀ ਹੈ ਇਹ, ਤਾਜ਼ੀ ਆ। ਇਹ ਸਟੋਰ ਦੀ ਨਹੀਂ, ਇਹ ਇਹ ਤਾਜ਼ੀ ਹੈ ਗੋਭੀ।
ਸਟੋਰ ਦੀ ਆ ਨਾ। ਮਟਰ ਕੱਲ ਕਹਿੰਦਾ ਮਟਰ ਤਿੰਨ ਸੌ ਚਾਲੀ ਰੁਪਏ ਕਿਲੋ ਸੀਗੇ ਮਟਰ ਕਹਿੰਦਾ ਕੱਲ ਹੈ, ਤੇ ਅੱਜ ਕਹਿੰਦਾ ਮਟਰ ਹੈਗੇ ਆ ਦੋ ਸੌ ਰੁਪਏ ਕਿਲੋ।
ਹੂੰ
ਮਟਰ ਵੀ ਬਹੁਤ ਸੋਹਣੇ।
ਮੈਂ ਤੇ ਸੁਣ
ਮੈਂ ਕੱਲ ਦੇ ਮਟਰ ਥੋੜੇ ਰੱਖੇ, ਗੋਭੀ ਚ ਪਾ ਲੈਣੇ ਆ।
ਤਿੰਨ ਸੌ ਚਾਲੀ ਕਿ ਦੋ ਸੌ ਚਾਲੀ?
ਕੱਲ ਤਿੰਨ ਸੌ ਚਾਲੀ ਸੀ ਕਹਿੰਦਾ।
ਸੱਠ ਰੁਪਏ ਦੇ ਪਾਈਆ ਲਿਆਂਦੇ ਟੀਫਨ ਨੂੰ ਕੱਲ।
ਉਹ ਤਾਂ ਸੇਠ ਸੱਠ ਰੁਪਏ ਪਾਈ ਆ, ਇਹ ਲੈ ਕੇ ਆਏ, ਉਹ ਤਾਂ ਨਿੱਕੇ ਨਿੱਕੇ ਸੀ, ਵੱਡੀ ਵੱਡੀ ਲੰਬੀ ਫਲੀ ਵਾਲੇ। ਕਹਿੰਦਾ ਤਿੰਨ ਸੌ ਚਾਲੀ ਰੁਪਏ ਕਿਲੋ ਮਟਰ ਸੀਗਾ, ਬਹੁਤ ਪਤਲਾ ਸਬਜ਼ੀ ਵਾਲਾ।
ਸੱਠ ਰੁਪਏ ਪਾਈਆ ਹੋ ਗਏ ਤੇ ਆਹੋ ਆਹੋ, ਕੱਲ ਵੀ ਸੱਠ ਰੁਪਏ ਪਾਈਆ ਸੀਗੇ।
ਉਹ ਜਿਹੜਾ ਸ਼ੰਭੂ ਤੋਂ ਪਰੇ ਨਹੀਂ ਹੈਗਾ, ਜਿਹਦਾ ਰੇਟ ਬਹੁਤ ਆ, ਕਹਿੰਦਾ ਤਿੰਨ ਸੌ ਚਾਲੀ ਰੁਪਏ ਸੀ।
ਸੱਠ ਤੇ ਸੱਠ ਇੱਕ ਸੌ ਵੀਹ ਰੁਪਏ, ਅੱਧਾ ਕਿਲੋ ਦੋ ਸੌ ਚਾਲੀ ਰੁਪਏ ਹੋ ਗਏ, ਦੋ ਸੌ ਚਾਲੀ ਹੋ ਗਏ।
ਦੋ ਸੌ ਚਾਲੀ ਰੁਪਏ ਹੋ ਗਏ ਤੇ ਉਹਦੇ ਜ਼ਿਆਦਾ ਹੋ ਗਏ।
ਚਲੋ।
ਲਿਆਓ। ਚਲੋ ਮੈਂ ਕਿਹਾ ਧਨੀਆ ਦੇ ਦੇ ਜਾਣਾ। ਕਹਿੰਦਾ ਵੀਹ ਰੁਪਏ ਦੀ ਗੁੱਚੀ ਆ।
ਓ
ਆ ਮੈਂ ਕਿਹਾ ਚੱਲ ਤੂੰ ਕੰਮ ਕਰ ਆਪਣਾ ਜਾ ਕੇ, ਵੀਹ ਰੁਪਏ ਨਹੀਂ ਮਿਲਣੇ ਹੈਗੇ।
ਚਲੋ
ਚਲੋ ਜੀ, ਬਣੇ ਰਹੀਓ ਸਾਡੇ ਨਾਲ ਤੇ ਅਸੀਂ ਮਿਲਦੇ ਹਾਂ ਤੁਹਾਨੂੰ।
ਜੀ, ਇੱਧਰ ਟਾਈਮ ਡੇਢ ਵੱਜ ਗਿਆ ਤੇ ਇੱਧਰ ਲੱਗਦਾ ਪਿਆ ਹੁਣ ਗੋਭੀ ਨੂੰ ਤੜਕਾ। ਹਾਂਜੀ।
ਗੋਭੀ ਨੂੰ ਤੜਕਾ।
ਹੂੰ ਲਓ ਜੀ, ਇੱਧਰ ਲੱਗਦਾ ਪਿਆ ਹੈ ਤੜਕਾ ਲੱਗ ਗਿਆ।
ਮੈਂ ਸਾਰਾ ਸਮਾਨ ਪਾ ਦਿੱਤਾ ਆ, ਗੋਭੀ ਧੋ ਲਈ ਆ, ਗੋਭੀ ਗੋਭੀ ਧੋ ਕੇ।
ਠੀਕ ਹੈ। ਅੱਜ ਗੋਭੀ ਬੋਇਲ ਨਹੀਂ ਕੀਤੀ ਹੈ ਨਾ?
ਨਹੀਂ, ਅੱਜ ਨਹੀਂ, ਤਾਜ਼ੀ ਤਾਂ ਆਉਂਦੀ ਆ, ਹੁਣ ਗੋਭੀ ਕੀ ਬੋਇਲ ਕਰਨੀ ਆ, ਐਨ ਹੁਣ ਮੌਸਮ ਹੀ ਆਉਣ ਲੱਗ ਗਈ ਆ।
ਠੀਕ ਹੈ।
ਤੜਕਾ ਹੋ ਗਿਆ ਆ। ਲੂਣ ਵਾਲੇ ਪਾਣੀ ਵਿੱਚ ਧੋ ਲਈ ਆ ਦੋ ਤਿੰਨ ਵਾਰੀ, ਕੁਛ ਹੈ ਤਾਂ ਹੈ ਨਹੀਂ ਕਿ ਸਾਫ਼ ਪਈ ਆ ਐਨ, ਕੋਈ ਸੁੰਡੀ ਕੋਈ ਕੁਛ ਨਹੀਂ, ਪਾਣੀ ਇੱਕਦਮ ਲੈ ਸਾਫ਼ ਪਿਆ।
ਠੀਕ ਹੈ, ਠੀਕ ਹੈ। ਅੱਜ ਲੂਣ ਵਾਲੇ ਪਾਣੀ 'ਚ ਧੋਤੀ ਹੈ ਇਹ, ਲੂਣ ਪਾ ਕੇ ਹਨਾ।
ਕਿੰਨੇ ਹੀ ਪਾਣੀ ਦਾ ਧੋਤੀ ਆ ਇਹ, ਕੁਛ ਹੈ ਤਾਂ ਹੈ ਨਹੀਂ। ਬਾਕੀ ਜੇ ਕੋਈ ਸ਼ਿਕਾਰ ਵਿੱਚ ਲੁਕਿਆ ਰਹਿ ਜੂਗਾ ਤਾਂ ਹੁਣ ਕਹਿ ਨਹੀਂ ਸਕਦੇ ਕੁਛ ਵੀ, ਹੈ ਤਾਂ ਹੈ ਨਹੀਂ ਕੁਛ ਵੀ।
ਸਾਫ਼ ਪਈ ਹੈ। ਨਹੀਂ, ਉੱਦਾਂ ਦੋ ਤਿੰਨ ਵਾਰ ਤਾਂ ਚੈੱਕ ਕਰ ਲਈ ਆ, ਹੁਣ ਤਾਂ ਕੀ ਹੋਣਾ।
ਹੈ ਤਾਂ ਹੈ ਨਹੀਂ ਕੁਛ ਵੀ।
ਇਹ ਕਿੰਨੀ ਛੇਤੀ ਛੱਡਤਾ ਹਨਾ।
ਹੂੰ ਚਲੋ, ਆਟਾ ਬਥੇਰਾ ਪਿਆ ਹੈ ਗੁੱਝਿਆ ਹੋਇਆ
ਹਾਂ, ਆਟਾ ਗੁੰਨਣਾ ਨਹੀਂ, ਮਸਾਲਾ ਪੀਸਣਾ ਨਾ ਹੁਣ।
ਨਾ। ਹੂੰ ਮਸਾਲਾ ਪੀਹਣ ਲੱਗੇ ਆ ਬਸ, ਨਾ ਮੁੱਕੀਆਂ ਲੈ ਕੇ ਆਏ ਮੰਮੀ, ਮੰਮੀ ਵੀ ਆ ਗਏ ਜੀ।
ਮਸਾਲਾ।
ਦੋ ਬਾਬਾ ਜੀ ਵਾਲੇ ਕਮਰੇ 'ਚ ਰੱਖ ਦਿੱਤੀਆਂ ਆ ਪਹਿਲਾਂ,
ਠੀਕ ਹੈ।
ਚਾਹ ਨਾਲ ਖਾਵਾਂਗੇ।
ਹਾਂ, ਚਾਹ ਨਾਲ ਸਵਾਦ ਲੱਗਦਾ।
ਲਓ ਜੀ, ਤੜਕਾ ਹੋ ਗਿਆ।
ਹਾਂ, ਦੂਜਾ ਵੀ ਚੱਕ ਲਿਆ ਧਨੀਆ, ਦੂਜਾ ਵੀ ਮਸਾਲਾ ਚੱਕ ਲਿਆ,
ਹਾਂਜੀ, ਹੋਰ ਹੋਰ ਪਹਿਲਾਂ ਪੀ ਪੀ ਲਵਾਂ ਮਸਾਲਾ, ਛੱਟ ਦੋ ਹੋਰ।
ਉਹ ਵੀ ਚੱਕ ਦੇਵਾਂ ਮੈਂ ਹਨਾ, ਕੱਟ ਕੇ ਨਿਕਲ ਜਾਣਾ ਸਾਰਾ।
ਉਹ ਕਿੱਥੇ ਰੱਖਿਆ?
ਉਹ ਡੱਬੇ 'ਚ ਹੀ ਪਾ, ਉਹ ਡੱਬੇ 'ਚ ਹੀ ਪਾਤਾ ਸੀ ਮੈਂ।
ਠੀਕ ਹੈ, ਠੀਕ ਹੈ। ਛਾਣ ਕੇ ਆਹ ਵਾਲੇ ਡੱਬੇ 'ਚ ਹੀ ਪਾ ਦਿੱਤਾ ਸੀਗਾ। ਫੜਾਇਆ ਮੈਂ ਦਾਦੀ ਨੂੰ।
ਹੋਰ
ਅਰੇ ਦਾਦੀ।
ਆ ਕੱਢਣਾ ਪੈਣਾ ਪਹਿਲਾਂ ਤੁਹਾਨੂੰ ਸਾਰੀ।
ਅੱਛਾ, ਇਹ ਕਰਨਾ ਹੈ।
ਹਾਂ, ਫਿਰ ਉਹਦਾ ਛਿੱਟਿਆ ਗਿਆ ਨਾ ਹੁਣ।
ਲੈ ਕਰ
ਉਹਦਾ ਨਿਕਲ ਗਿਆ।
ਇੱਕਦਮ ਸਾਫ਼ ਪਈ ਆ ਗੋਭੀ।
ਹਾਂ, ਉਹ ਸਾਫ ਹੋ ਗਈ ਤਾਂ ਵਧੀਆ।
ਦਾ।
ਸ਼ੁਕਰ ਹੈ ਤੁਹਾਡਾ ਦਿਮਾਗ ਕੰਮ ਕਰ ਗਿਆ, ਉਧਰ ਦਿਮਾਗ ਕੰਮ ਕਰਦਾ ਹੀ ਨਹੀਂ ਹੈ ਨਾ।
ਤੇ ਇੱਦਾਂ ਦੇਖ ਲਓ, ਹੁਣ ਤਾਂ ਤੁਸੀਂ ਮੰਨ ਗਏ, ਜੇ ਕਿਤੇ ਮੈਂ ਬੂਟ ਨਾ ਰੱਖੇ ਹੁੰਦੇ ਨਾ।
ਨਾ ਰੱਖਿਆ ਹੁੰਦੇ, ਮੈਂ ਗਈ ਸੀ ਕੋਟੇ, ਮੈਂ ਰੱਖਿਆ ਨਹੀਂ ਸੀਗੇ। ਪਰ ਮੈਂ ਇੱਕ ਗੱਲ ਦੇਖੀ ਆ, ਤੁਹਾਨੂੰ ਨਹੀਂ ਕਹਿਣਾ ਹੈਗਾ।
ਇਹ ਸ਼ਾਮ ਤੱਕ
ਮੈਂ ਮੈਂ ਕੀ ਕਰਨਾ ਹੈ, ਜੇ ਤੁਸੀਂ ਕੰਮ ਕੀਤਾ ਹੈ ਠੀਕ ਆ, ਮੈਂ ਆਪੇ ਕਰ ਲੈਣਾ ਕੰਮ, ਮੈਂ ਕਹਿਣਾ ਨਹੀਂ ਹੈਗਾ, ਠੀਕ ਹੈ ਮੰਮੀ?
ਐਵੇਂ ਨਹੀਂ ਕਹਿਣਾ।
ਬਸ ਫਿਰ ਚੁੱਪ, ਫਿਰ
ਦਾਦੀ ਤੁਸੀਂ ਹਾਂ ਚ
ਹਾਂ,
ਸ਼ਾਂਤੀ, ਕੋਈ ਕਿਸੇ ਨੇ ਵੀ ਨਹੀਂ ਕੀਤਾ, ਸ਼ਾਂਤੀ। ਮੈਂ ਫਿਰ ਬੋਲਣਾ ਹੀ ਨਹੀਂ ਹੈਗਾ ਕੁਝ ਵੀ, ਕਰੋ ਚਾਹੇ ਨਾ ਕਰੋ, ਜਿਹੜਾ ਜਿਹੜਾ ਦਿਲ ਕਰਦਾ ਕਰੋ,
ਨਹੀਂ ਯਾਰ, ਇਦਾਂ ਇਦਾਂ ਨਹੀਂ ਨਾ ਬੋਲਣਾ ਨਹੀਂ, ਇਹ ਇਹ ਜ਼ਿਆਦਾ ਚੁੱਭਦਾ, ਬੋਲਣਾ ਨਹੀਂ ਇਦਾਂ, ਇਹ ਜ਼ਿਆਦਾ ਚੁੱਭਦਾ।
ਠੀਕ ਆ। ਲਓ ਜੀ, ਸਾਰੀਆਂ ਗੱਲਾਂ ਛੱਡੋ ਇਹਨਾਂ, ਛੱਡੋ ਇਹਨਾਂ ਦੀ ਬਕਵਾਸ ਚੱਲਦੀ ਰਹਿੰਦੀ।
ਨਹੀਂ, ਮੈਂ ਦੱਸਣਾ ਹੈ ਵਲੋਗ।
ਆਹ ਦੇ ਇਦਾਂ ਨਾ ਮੱਠੀ ਨੂੰ ਨਾ ਅਚਾਰ ਲਾ ਕੇ ਖਾਓ ਤੇ ਬਹੁਤ ਸਵਾਦ ਲੱਗਦੀ ਆ। ਅਸੀਂ ਹਮੇਸ਼ਾ ਇੱਦਾਂ ਖਾਂਦੇ ਆ, ਸਾਡੇ ਕਰਤਾਰਪੁਰ ਵੱਲ ਇੱਦਾਂ ਖਾਂਦੇ ਆ ਲੋਕ, ਪਤਾ ਨਹੀਂ ਕਿੱਧਰ ਸ਼ਹਿਰ ਕਈ ਕਈ ਥਾਵਾਂ ਤੇ ਲੋਕ ਖਾਂਦੇ ਆ, ਠੀਕ ਆ।
ਹੂੰ ਹਾਂ,
ਤੁਸੀਂ ਵੀ ਖਾਓ ਤੇ ਖਾ ਕੇ ਦੇਖੋ, ਬਹੁਤ ਸਵਾਦ ਲੱਗਦੀ ਆ।
ਕਿਉਂਕਿ ਇਹ ਫਿੱਕੀਆਂ ਹੁੰਦੀਆਂ ਆ।
ਹੋਰ ਲੈਣੀ ਆ ਮੱਠੀ ਅੰਦਰੋਂ ਲਿਆ ਤੇ ਮੈਂ ਨਾ ਮਸਾਲਾ ਪੀਸ ਲਵਾਂ, ਉਹ ਅੰਦਰ ਚੁੱਕ ਲਿਆ ਮਸਾਲਾ ਤੇ ਆ ਧਨੀਆ ਆ।
ਹੂੰ ਚਾਹ ਨਾਲ ਲੈਣੇ। ਹੂੰ
ਸਾਰਾ ਮਸਾਲਾ ਮਸੂਲਾ ਪੀ ਲਈਏ, ਪੀਸ ਕੇ ਰੱਖ ਲਈਏ ਮਸਾਲਾ, ਨਾਲੇ ਬਣ ਜੂਗੀ ਸਬਜ਼ੀ। ਤੇ ਬਣੇ ਰਹੋ ਸਾਡੇ ਬਲੌਗ ਨਾਲ।
ਹੋਰ ਕੀ,
ਦਾਦੀ ਬਣਾ ਦੇ ਪਈ ਚਾਹ।
ਚਾਹ ਹੋਰ ਤੇ ਉਧਰ
ਚਾਹ ਪੀ ਕੇ ਫਿਰ ਮਸਾਲਾ ਪੀਸਣਾ।
ਹਾਂ, ਚਾਹ ਪੀ ਕੇ ਮਸਾਲਾ ਪੀਸ ਲਿਆ, ਠੰਡੀ ਹੋ ਜਾਣੀ ਚਾਹ ਮੰਮੀ।
ਸਬਜ਼ੀ ਵੀ ਰੱਖੀ ਹੋਈ ਆ।
ਹਾਂ, ਮੈਂ ਤਾਂ ਹੀ ਕਿ ਚਾਹ ਪੀ ਕੇ ਫਿਰ ਪੀਸਣਾ।
ਹੂੰ
ਚਲੋ ਤੇ ਖਾ ਲਈਏ ਮੱਠੀ ਵਿੱਚ।
ਓਕੇ ਜੀ, ਇੱਧਰ ਆ ਗਈ ਚਾਹ ਬਣ ਕੇ। ਹਾਂਜੀ, ਚਾਹ ਪੀ ਲਓ।
ਗਾਣ ਲੱਗਾ ਵਿੱਚ
ਕੋਈ ਗੱਲ ਨਹੀਂ, ਚਾय ਪੀ ਲਓ।
ਚਾय ਚਾय ਲੋ ਜੀ ਚਾਹ।
ਲਓ ਜੀ, ਇੱਧਰ ਚਾਹ ਪੀਓ। ਇੱਧਰ ਮੇਰੀ, ਉੱਧਰ ਦਾਦੀ ਦੀ ਆ ਮੱਠੀ। ਖਾਣੀ ਮੱਠੀ? ਚਾਹ ਨਾ ਖਾ ਲਓ ਥੋੜੀ।
ਅਰੇ ਬਸ ਕਰ ਮੰਮੀ ਠੰਡੀ ਹੈ।
ਹੈ ਤੇਜ ਆ। दादी, ये क्या कर दिया आपने आज?
ਮੈਂ ਕਹਿੰਦੀ ਦੇ ਚਾय ਹੂੰ।
ਤੇਰੇ ਵਿੱਚ ਓਏ
ਚਲੋ ਚੈੱਕ ਕਰਕੇ ਦੱਸਦੇ।
ਤੇਰੇ ਕਿੱਦਾਂ ਪੈਣਾ ਸਾਨੂੰ।
ਲਓ ਜੀ, ਬਣ ਗਈ ਸਬਜ਼ੀ।
ਸਬਜ਼ੀ ਬਣ ਗਈ ਆ, ਧਨੀਆ ਧਨੀਆ ਵੀ ਪਾ ਦਿੱਤਾ। ਅੱਜ ਘੁਲੀ ਘੁਲੀ ਬਣੀ ਹੈ ਨਾ,
ਹਮ ਸਹੀ ਬਣਿਆ, ਪਤਾ ਨਹੀਂ ਦੇਖਣਾ ਲੂਣ ਮਿਰਚ ਕਿੱਦਾਂ ਦਾ ਹੈ,
ਦੇਖ ਲਓ। ਤੇ ਬਸ ਬਸ
ਕਿੱਦਾਂ ਦਾ ਹੋਣਾ।
ਦੇਖੋ ਪਹਿਲਾਂ ਤੁਸੀਂ। ਤੇ ਇੱਧਰ ਮਸਾਲਾ ਚੇਂਜ ਕਰਾ ਕੇ ਲਿਆਂਦਾ ਹੁਣ।
ਮਾੜਾ ਜਿਹਾ ਰੋਸਟ ਕਰ ਲਈਏ, ਫਿਰ ਇਹਨੂੰ ਪੀਸਦੀ ਆ।
ਹੋਰ ਹਾਂ, ਤੇ ਆਪਾਂ ਕਰੀਏ ਸਬਜ਼ੀ ਟੇਸਟ। ਹੂੰ ਬਸ ਕਰੋ।
ਨਹੀਂ, ਮੈਂ ਕਿਹਾ ਇਹ ਦੇਖੀਏ
ਹੂੰ ਸਹੀ ਆ, ਬਹੁਤ ਸਵਾਦ।
ਸਹੀ ਹੈ ਲੂਣ ਮਿਰਚ।
ਹੂੰ ਐਨ ਪਰਫੈਕਟ ਆ।
ਬਦਲ ਕੇ ਦਿੱਤਾ ਹੁਣ ਖੁੱਲਾ ਮਸਾਲਾ ਦਿੱਤਾ, ਡੱਬੇ ਵਾਲਾ ਮਸਾਲਾ ਸਹੀ ਨਹੀਂ ਨਿਕਲਿਆ, ਧਨੀਆ ਕੋਈ ਕੋਈ ਵਿੱਚ ਦਾਣਾ ਲੱਗਾ ਹੋਇਆ ਆ।
ਹਾਂ, ਹੁਣ ਸਹੀ ਆ।
ਤੇ ਹੁਣ ਖੁੱਲਾ ਮਸਾਲਾ ਦਿੱਤਾ, ਉਹਦੇ ਵਿੱਚ ਇਹਨਾਂ ਨੇ ਪੂਰਾ ਸਮਾਨ ਨਹੀਂ ਪਾ ਕੇ ਦਿੱਤਾ ਹੈਗਾ, ਨਾ ਵਿੱਚ ਸੁੰਡ ਵਾ, ਨਾ ਵਿੱਚ ਇਹਦੇ ਕੁਛ ਹੈਗੀ ਇੱਧਰ ਉਹ ਆਪਣੇ ਸੁੰਡ ਪਈ ਆ ਕੋ
ਜੈਫਲ।
ਸਹੀ ਹੈ ਥੋੜੀ ਜਿਹੀ।
ਉਹ ਪਾ ਲਈਏ ਵਿੱਚ ਇਹਦੇ ਮਸਾਲੇ ਦੇ ਵਿੱਚ।
ਤੇ ਬਾਹਰ ਹੀ ਪਈ ਹੋਈਆਂ ਰੱਖ ਦੇ।
ਜੈਫਲ ਮੰਗਾਈਏ ਇੱਕ ਅਲੱਗ ਦੇ ਦੂਗੇ।
ਹਾਂ।
ਇਹਦੇ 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 ਲਿਆ ਉਹ ਨਵੀਂ ਦੁਕਾਨ ਵਾਲੇ ਤੋਂ।
ਨਵੀਂ ਦੁਕਾਨ ਵਾਲੇ। ਹਾਂ।
ਹਾਂ, ਵਿੱਚ ਜੈਫਲ ਅਲੱਗ ਪਾ ਲੈ, ਕਿਉਂਕਿ ਜੈਫਲ ਦਾ ਸਵਾਦ ਬਹੁਤ ਸੋਹਣਾ ਆਉਂਦਾ ਤੇ ਮਸਾਲਾ ਹਨਾ ਵਧੀਆ ਹੋ ਜਾਂਦਾ ਹੈ।
ਹੂੰ ਹਾਂ, ਚਲੋ ਇੱਧਰ ਮਸਾਲਾ ਰੋਸਟ ਕਰ ਲਿਆ ਸੀਗਾ ਤੇ ਹੁਣ ਲੱਗੇ ਆ ਪੀਣ।
ਮਸਾਲੇ ਨੇ ਸਵੇਰੇ ਜੱਬ ਪਾਇਆ ਪਿਆ ਅੰਦਰ।
ਸਹੀ ਗੱਲ ਆ, ਦੋ ਘੰਟੇ ਹੋ ਗਏ ਨੇ, ਚੱਕਰ ਘੁਮਾਇਆ ਪਿਆ ਆਪਣਾ ਹੀ।
ਹੋਰ ਅਜੇ ਜੈਫਲ ਹੁਣ ਕਿੱਥੋਂ ਲਿਆਂਦਾ?
ਹੂੰ ਇਹ ਵੀ ਗਰਮ ਹੋ ਗਿਆ।
ਮਜ਼ਾ ਨਹੀਂ ਆਉਂਦਾ ਵੀ ਏਦਾਂ ਨਾ, ਜਦੋਂ ਏਦਾਂ ਕੰਮ ਜਿਹਾ ਏਦਾਂ ਹੁੰਦਾ ਹੈ ਨਾ, ਵੀ ਦਿਲ ਨਹੀਂ ਕਰਦਾ ਮੇਰਾ ਚੀਜ਼ ਉਹ ਕਰਨੇ ਨੂੰ।
ਹਾਂ, ਕੁੱਟ ਕੇ ਪਾਵਾਂਗੇ ਇਹਨੂੰ।
ਉੱਠ ਕੇ ਪਾਉਂਗੀ ਵਿੱਚ। ਭਰਾਵਾ ਗ੍ਰਹਿ ਹੀ ਹੈ, ਇਹਨੂੰ ਇੱਥੇ ਰੱਖਦੀ ਹਾਂ।
ਆਹੋ, ਹੋਰ ਉੱਥੇ ਮਸ਼ੀਨ ਦੇ ਨਾਲ ਅੱਜ ਉਦਾਂ ਵੀ।
ਕੋਈ ਭਰੋਸਾ ਨਹੀਂ, ਗ੍ਰਹਿ ਖਾਣਾ ਹੀ ਹੈ।
ਸਹੀ ਗੱਲ ਆ।
ਕਿੰਨਾ ਰੌਲਾ ਪਾਉਂਦਾ ਆ।
ਹੋਰ ਕੀ, ਵਿੱਚੋਂ ਕਿਦਾਂ ਦਾ ਹੈ ਨਾ।
ਡਾਣੀ ਖਾਂਦਾ ਕੀ ਲਈਏ ਵਿੱਚ ਭਰਾ ਗਿਆ। ਹੋਰ
ਇੱਧਰ ਮਸਾਲਾ ਹੋ ਗਿਆ ਪੀਸ। ਹੈਗਾ ਇਹਦੇ ਵਿੱਚ ਹੋਰ ਡੱਬੇ 'ਚ?
ਆਹੋ, ਆ ਨਹੀਂ ਆ ਤਾਂ।
ਅੱਛਾ, ਠੀਕ ਹੈ, ਠੀਕ ਹੈ। ਮੈਂ ਪਾਉਂਦੀ ਹੈ ਨਾ।
ਹੂੰ ਗਾਂ ਤੋਂ ਨਾ ਇੱਥੋਂ ਨਹੀਂ ਲੈ ਕੇ ਆਉਣਾ ਹੁਣ।
ਹਾਂ,
ਗਾਂ ਤੋਂ ਨਾ ਐਮਾਜ਼ੋਨ ਤੋਂ ਦੇਖਿਆ ਆ, ਉਹਦੇ ਚ ਵੀ ਇਹ ਨਾ ਸੁੱਕੇ ਮਸਾਲੇ ਆਉਂਦੇ ਆ।
ਠੀਕ ਆ, ਉੱਥੋਂ ਮੰਗਾਵਾਂਗੇ।
ਹਾਂ, ਉੱਥੋਂ ਸਮਾਂ ਸਸਤਾ ਮਿਲਦਾ ਆ, ਉੱਥੋਂ ਮੰਗਵਾਵਾਂਗੇ। ਉਹਦੇ ਅੱਧਾ ਕਿੱਲੋ ਦੀ ਪੈਕਿੰਗ ਹੈ ਨਾ, ਫਿਰ ਨਿਕਲ ਜਾਣੇ ਆ।
ਹੂੰ ਆ ਝਾੜ ਲਿਆ ਨਾ।
ਹੋਰ ਮਾੜਾ ਠੰਡਾ ਹੋ ਜਵੇ, ਗਰਮ ਆ ਇਹ।
ਚਲੋ ਹੁਣ ਇਹਨੂੰ ਪਾ ਲਈਏ ਡੱਬੇ 'ਚ। ਹਾਂ, ਚਲੋ ਆ ਸੁੰਡ ਰੱਖ ਲਈ ਇੰਨੀ ਕੁ।
ਮਾੜਾ ਠੰਡਾ ਹੋ ਜਾਵੇ ਨਾ। ਗਾਂ ਤੋਂ ਨਾ ਐਮਾਜ਼ੋਨ ਤੋਂ ਮੰਗਾਉਣਾ ਨਹੀਂ ਲਿਆਉਣਾ।
ਚਲੋ ਚੱਕ ਲਈਏ ਖਲਾਰਾ ਖਲੂਰਾ ਤੇ ਆ ਸੁੱਕਦਾ ਆ, ਫਿਰ ਇਹਨੂੰ ਪਾਨੇ ਵੇਚਣ।
ਮਾੜੀ ਹਵਾ ਫਿਰ ਜਵੇ ਨਾ, ਗਰਮ ਬਹੁਤ ਆ ਇਹ।
ਹੋਰ ਕੀ। ਠੀਕ ਆ, ਆਹ ਰੱਖ ਲਈ ਇੰਨੀ ਕੁ ਸੁੰਡ।
ਲੈ ਵੀ ਜਦ ਤੱਕ ਵਿਚਾਰਾ ਡੱਬੇ 'ਚ ਨਹੀਂ ਜਾਂਦਾ, ਜਦ ਤੱਕ ਇਹਦਾ ਇੱਕ ਖਤਰਾ ਹੀ ਆ।
ਹੂੰ ਖਤਰਾ ਹੀ ਆ, ਇਹਦੇ ਕੋਲ ਕੋਲ ਹੀ ਰਹੋ।
ਹਾਂ,
ਚਲੋ ਮਿਲਦੇ ਆ ਫਿਰ ਹਨਾ। ਲਓ ਜੀ, ਇੱਧਰ ਸਬਜ਼ੀ ਸਬਜ਼ੀ ਬਣ ਗਈ ਆ ਤੇ ਇੱਧਰ ਬਣਾ ਰਹੇ ਹਾਂ ਹੁਣ ਰੋਟੀ।
ਹੋਰ ਕੀ, ਬੱਲੂ ਨੇ ਵੀ ਆ ਜਾਣਾ, ਗੋਭੀ ਖਾਊਗੀ ਆ ਕੇ ਹਨਾ।
ਹਾਂ, ਖਾਓਗੇ ਗੋਭੀ ਤਾਂ ਕਹਿ ਕੇ ਗਈ ਹੈ।
ਤੂੰ ਕਹਿੰਦੀ ਮੈਂ ਖਾਣੀ ਨਹੀਂ ਹੈਗੀ ਰੋਟੀ।
ਹਾਂ, ਮੈਂ ਖਾਣੀ ਰੋਟੀ। ਚਲੋ ਜੀ,
ਜਿੰਨਾ ਮਰਜ਼ੀ ਧੋ ਲਓ, ਬਸ ਸਾਈਡ ਤੇ ਪਤਾ ਨਹੀਂ ਕੀ ਆ ਜਾਂਦਾ ਹੈ ਘਿਓ ਜਿਹਦਾ।
ਹੂੰ ਇਹ ਇਸ ਉਹਦੇ ਨਾਲ ਕਰਦੇ ਨਾਲ ਖੁਰਚਣਾ ਪੈਣਾ ਮਾਸੀ ਇਹ।
ਨਹੀਂ, ਉਹ ਨਹੀਂ ਹੈਗਾ ਘਿਓ ਜਿਹਦਾ, ਪਤਾ ਨਹੀਂ ਕੀ ਆ ਜਾਂਦਾ ਜਿਹੜਾ ਘਿਓ ਘਿਓ ਜਿਹਾ ਨਹੀਂ ਹੁੰਦਾ ਜਿੰਨਾ ਮਰਜ਼ੀ ਇਹਨੂੰ।
ਹਾਂ, ਅੱਛਾ, ਹਾਂ ਆਹ ਦੇਖੋ ਫੇਰ ਆ ਗਿਆ।
ਵਾਈਟ ਵਾਈਟ
ਇਹਨੂੰ ਟਿਸ਼ੂ ਨਾਲ ਸਾਫ਼ ਕਰਨਾ ਪੈਣਾ। ਦੇਵਾਂ ਟਿਸ਼ੂ? ਦੇਵਾਂ ਟਿਸ਼ੂ ਪੇਪਰ? ਹਲੋ। ਚਲੋ ਜੀ, ਬਣਾ ਲਓ ਫਿਰ ਰੋਟੀ, ਹੈ ਨਾ? ਫਿਰ ਆਉਂਦੇ ਆ, ਫਿਰ ਖਾਂਦੇ ਆ, ਫਿਰ ਆਂਦੀ ਪੱਲੂ, ਫਿਰ ਮਿਲਦੇ ਆ।
ਜੀ ਟਾਈਮ ਹੋ ਗਿਆ ਜੀ ਸਵਾ ਤਿੰਨ ਤੇ ਆ ਦੇਖੋ ਆਂਦੇ ਹੀ ਗਾਲਾਂ ਪੈਣੀ ਸ਼ੁਰੂ ਹੋ ਗਈਆਂ ਆ। ਆਪਣਾ ਕੰਮ ਕਰਿਆ ਕਰੋ ਧਿਆਨ ਦੇ ਨਾਲ।
ਇਹਦੀ ਇਹ ਜੇ ਇਹ ਗਲਤੀ ਕਰ ਦਵੇ ਨਾ, ਉਹ ਗਲਤੀ ਮੈਂ ਨਾ ਨਹੀਂ ਰਖਾਂਦੀ। ਜੇ ਕੋਈ ਹੋਰ ਕਰ ਦਵੇ ਨਾ, ਫੇਰ ਭੱਜ ਕੇ ਪੈ ਜਾਂਦੀ ਅਗਲੇ ਨੂੰ।
ਆਹ
ਇਹ ਏਦਾਂ ਦੀ ਆ, ਆਪ ਗਲਤੀਆਂ ਜਿੰਨੀਆਂ ਮਰਜ਼ੀ ਕਰੇ ਸਾਰੀ ਦਿਹਾੜੀ 'ਚ।
ਆਹ ਤੇ ਲਓ ਜੀ, ਇੱਧਰ ਹੁਣ ਸਾਡੀ ਰੋਟੀ ਪਾਣੀ ਦੀ ਹੋ ਰਹੀ ਹੈ ਜੀ ਤਿਆਰੀ। ਗੋਭੀ ਦੀ ਸਬਜ਼ੀ, ਕਿਆ ਬਾਤ ਹੈ, ਨਾਲ ਦਹੀਂ। ਦੁੱਧ ਦਵਾ ਲਿਆ?
ਹੁਣ ਚਮਚਾ ਸਕੂਲੇ ਛੱਡੇ, ਅੱਗੇ ਵੀ ਇੱਕ ਦੋ ਵਾਰੀ ਛੱਡ ਕੇ ਆਈ ਹੈ ਚਮਚਾ।
ਤੇਰੀ ਫਰੈਂਡ ਨੇ ਲਿਆ ਤੇ ਧਿ- ਤੇਰੀ ਫਰੈਂਡ ਨੇ ਲਿਆ, ਧਿਆਨ ਤਾਂ ਤੂੰ ਹੀ ਰੱਖਣਾ ਨਾ ਆਪਣੇ ਸ- ਚੀਜ਼ ਦੀ, ਆਪਣੀ ਚੀਜ਼ ਦਾ। ਆਪਣਾ ਲੈ ਕੇ ਪਾਓ ਉਹਨੂੰ ਆਰਾਮ ਨਾਲ ਡੱਬੇ ਵਿੱਚ, ਆਪਣੇ ਡੱਬੇ 'ਚ।
ਨਹੀਂ, ਜਦੋਂ ਤੂੰ ਰੋਟੀ ਖਾਧੀ ਆ, ਤੂੰ ਆਪਣੇ ਟਿਫਨ ਦੇ ਵਿੱਚ ਪਾ ਲਾ ਉਹਦੇ ਚਮਚਾ।
ਚਲੋ ਜੀ, ਇਹ ਸਾਡੇ ਘਰ ਚੱਲਦਾ ਹੀ ਰਹਿਣਾ ਜੀ ਇਦਾਂ।
ਸਾਡੇ ਘਰ ਇਹਦਾ ਸਿਆਪਾ ਪੱਕਾ ਹੀ ਰਹਿੰਦਾ ਆ।
ਇਹ ਸਾਡੇ ਘਰ ਚੱਲਦਾ ਹੀ ਰਹਿਣਾ ਜੀ। ਹੁਣ ਇਹ ਬਹਿਸ ਬਸਈਆ ਜਿਹਾ ਕਿੱਧਰ ਚਲ ਗਈ ਹੁਣ? ਉਹ ਗਈ ਹੁਣ ਮੂੰਹ ਫੁਲਾ ਕੇ ਐ ਨੱਠ ਜਾਂਦੀ ਮੁੜ ਕੇ। ਤੇ ਚਲੋ ਬਣੇ ਰਹੀਓ, ਬਣੇ ਰਹੀਓ ਬਲੌਗ ਨਾਲ ਜੀ।
ਜ਼ਿਆਦਾ ਮੂੰਹ ਫੁੱਲਿਆ ਗਾ ਵੀ ਮੈਂ ਕਿਹੜਾ ਇਹਦਾ ਮੂੰਹ ਸਿੱਧਾ ਕਰਨਾ ਆ।
ਰੋਟੀ ਪਾਣੀ ਖਾ ਕੇ ਫਿਰ ਮਿਲਦੇ ਆਂ ਜੀ ਤੁਹਾਨੂੰ ਹੁਣ।
ਲਓ ਜੀ, ਦੇਖ ਸਕਦੇ ਆ ਜੀ ਇੱਧਰ ਅੱਠ ਵੱਜ ਗਏ ਆ ਤੇ ਇੱਧਰ ਮੋਟਰ ਵੀ ਲਾਈ ਹੋਈ ਆ। ਮੌਸਮ ਹੋ ਗਿਆ ਆ ਠੰਡਾ, ਸਾਰਿਆਂ ਨੂੰ ਲੱਗਦੀ ਆ ਠੰਡ। ਇੱਧਰ ਮੰਮੀ ਕੱਟਦੇ ਪਏ ਪਿਆਜ਼, ਕਿਉਂਕਿ ਅੱਜ ਬਣਨਗੇ ਬੇਸਣ ਵਾਲੇ ਪੂੜੇ। ਠੀਕ ਆ ਜੀ। ਤੇ ਇੱਧਰ ਦੁੱਧ ਨੂੰ ਉਬਾਲਾ ਵੀ ਦੇ ਲਿਆ ਆ, ਭਾਂਡੇ ਭੁੰਡੇ ਸਾਰੇ ਸਾਫ਼ ਕਰਕੇ। ਤੇ ਇੱਧਰ ਥੋੜੀ ਜਿਹੀ ਸਾਡੇ ਪਈ ਸੀਗੀ ਗੋਭੀ, ਗੋਭੀ ਵੀ ਪਈ ਆ। ਤੇ ਇੱਧਰ ਦੁੱਧ ਨੂੰ ਦੇ ਲਿਆ ਆ ਉਬਾਲਾ। ਹੁਣ ਮੈਂ ਗੁੰਨੂਗੀ ਆਟਾ ਤੇ ਪਰਾਤ ਧੋ ਕੇ ਰੱਖੀ ਆ ਤੇ ਮੈਂ ਗੁੰਨ ਲਵਾਂ ਆਟਾ ਥੋੜਾ ਜਿਹਾ, ਤੇ ਮੰਮੀ ਇੱਧਰ ਪਿਆਜ਼ ਕੱਟ ਲੈਣ। ਤੇ ਫਿਰ ਇਹ ਵੀ ਬਾਜ਼ਾਰੋਂ ਆਂਦੇ ਆਂਦੇ ਹੋਏ ਮੱਠੀਆਂ ਲੈ ਆਏ, ਥੋੜੀਆਂ ਜਿਹੀਆਂ ਮਿੱਠੀਆਂ ਤੇ ਥੋੜੀਆਂ ਦੇ ਦੂਸਰੀਆਂ। ਹਾਂਜੀ, ਥੋੜਾ ਹੀ ਪਿਆਜ਼ ਕੱਟਿਓ ਮੰਮੀ, ਥੋੜਾ ਹੀ ਵਰਤ ਹੁੰਦਾ ਆ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਨਾਲ। ਇਹ ਵੀ ਆ ਗਏ ਆ ਦੁਕਾਨ ਤੋਂ। ਹਾਂਜੀ, ਕਿੱਦਾਂ ਜੀ?
ਦੇਖ ਰਹੇ ਆ ਟੀਵੀ,
ਬੋਲਦੇ ਦੇਖਿਓ ਪੱਖਾ ਨਹੀਂ, ਪੱਖੇ ਬੰਦ ਹੋ ਗਏ ਆ ਨਾ।
ਟੀਵੀ ਦੇਖ ਰਿਹਾ, ਕਹਿੰਦੇ ਪੰਜਾਬ 'ਚ ਚੌਵੀਵਾਂ ਜ਼ਿਲ੍ਹਾ ਬਣਾਉਣ ਲੱਗੇ ਆ।
ਅੱਛਾ,
ਤੇਈ ਜਿਹੜੇ ਆ ਨਾ ਆਪਣੇ ਪੰਜਾਬ ਦੇ ਚੌਵੀ ਕਰਨ ਲੱਗੇ ਆ।
ਆਹਾਂ
ਅਨੰਦਪੁਰ ਸਾਹਿਬ ਤੇ ਗੜ੍ਹਸ਼ੰਕਰ ਨੂੰ ਰਲਾ ਕੇ ਇੱਕ ਜ਼ਿਲ੍ਹਾ ਹੋਰ ਬਣਾਉਣ ਲੱਗਾ।
ਆਹਾਂ, ਇਹ ਜ਼ਿਆਦਾ ਨੌਲੇਜ ਵਾਲੀਆਂ ਚੀਜ਼ਾਂ ਦੇਖਦੇ ਹੁੰਦੇ ਆ।
ਹੂੰ ਦੇਖਦਾ ਮੈਂ ਮੈਂ ਕਿਹਾ ਚਲੋ ਇਹ ਬਲੌਗ ਬਣਾ ਲਾ, ਮੈਂ ਕਿਹਾ ਬਾਅਦ ਚ ਦੇਖਦਾ।
ਚਲੋ ਜੀ,
ਤਾਂ ਇੱਥੇ ਰੋਕੀ ਹੋਈ ਵੀਡੀਓ ਫਿਰ।
ਚਲੋ ਠੀਕ ਆ ਜੀ, ਕਰ ਲਈਏ।
ਹਰਮਨ ਨੂੰ ਫੋਨ ਕਰਤਾ ਹੈ, ਉਹ ਲੈ ਕੇ ਆਉਂਦਾ ਲਿਮਕਾ।
ਚਲੋ ਠੀਕ ਆ ਫਿਰ ਜੀ। ਹੈਂ, ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਨਾਲ, ਫਿਰ ਬਣਾ ਲਈਏ ਰੋਟੀ ਰੋਟੀ।
ਇੱਧਰ ਆ ਗਈ ਆ ਜੀ ਸਾਡੀ ਰੋਟੀ, ਬੇਸਨ, ਪੂੜਾ, ਪਿਆਜ਼ ਤੇ ਨਿੰਬੂ। ਹਾਂਜੀ, ਕਿੱਦਾਂ ਜੀ?
ਠੀਕ ਕਰ ਦੋ ਮਾੜਾ ਪਰਦਾ ਸਹੀ ਕਰ ਦੋ ਪਿੱਛੇ ਗਲੀ।
ਅੱਛਾ, ਤੇ ਨਾਲ ਪੀਾਂਗੇ ਲਿਮਕੇ ਦੇ ਨਾਲ ਇਹ, ਕਿਉਂਕਿ ਇਹ ਉੱਦਾਂ ਸੁੱਕੀ ਸੁੱਕੀ ਲੰਘਦੀ ਨਹੀਂ ਨਾ ਹੈਗੀ ਫਿਰ, ਇਸ ਕਰਕੇ ਲਿਮਕਾ ਨਾਲ ਲੈਣੀ ਪੈਂਦੀ ਆ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਨਾਸ਼ਤਾ ਵਾਸ਼ਤਾ ਕਰਕੇ ਫਿਰ ਕਰਦੇ ਆ ਜੀ ਬਲੌਗ the and.
ਹੋਰ ਕੀ।
ਹਾਂਜੀ, ਲਓ ਜੀ, ਟਾਈਮ ਹੋ ਗਿਆ ਜੀ ਸਾਢੇ ਗਿਆਰਾਂ ਤੇ ਸਾਨੂੰ ਬਲੌਗ ਦਾ ਭੁੱਲ ਗਿਆ ਐਂਡ ਕਰਨਾ, ਤੇ ਹੁਣ ਲੱਗੇ ਸੌਣ ਤੇ ਬਲੌਗ ਦਾ ਚੇਤਾ ਆ ਗਿਆ ਐਂਡ ਕਰਨ ਵਾਲਾ ਆ।
ਚਲੋ ਜੀ, ਕਰਦੇ ਆਂ ਬਲੌਗ ਦਾ ਇੱਥੇ ਹੀ ਐਂਡ। ਮਿਲਦੇ ਆਂ ਕੱਲ੍ਹ ਵੀ ਤੁਹਾਨੂੰ ਇੱਕ ਨਵੇਂ ਬਲੌਗ 'ਚ। ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਜੀ, ਮਿਲਦੇ ਆਂ ਫਿਰ ਕੱਲ ਇੱਕ ਨਵੇਂ ਬਲੌਗ 'ਚ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.